ਸਲੋਕ ਮਹੱਲਾ ਪੰਜਵਾ। ਜਾ ਕੋ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਇੱਕੀ, ਪੰਜ ਸੌ ਬਾਈ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੂਜਰੀ ਦੇ ਵਿੱਚ। ਵਾਰ ਦੀ ਚੌਦ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸੋ ਆਪਣੇ ਸ਼ਲੋਕ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਾ ਕਾ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਜਾ ਕਾ ਭਏ ਕਿਰਪਾਲ ਪ੍ਰਭ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦੇ ਉੱਪਰ ਉਹ ਪ੍ਰਭੂ ਜੀ ਸੁਆਮੀ ਜੀ ਦਿਆਲੂ ਕਿਰਪਾਲੂ ਹੋਏ ਨੇ, ਮਹਾਰਾਜ ਕਹਿੰਦੇ ਹਰ ਹਰ ਸੇਈ ਜਪਾਤ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਹਰੀ ਹਰੀ ਨੂੰ ਜਪਣਾ ਕਰਦੇ ਹਨ। ਕਹਿੰਦੇ ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਉਸ ਰਾਮ ਜੀ ਦੇ ਨਾਲ ਪ੍ਰੀਤ ਲੱਗੀ ਹੈ। ਕਿਵੇਂ ਲੱਗੀ ਹੈ? ਭੇਟਤ ਸਾਧ ਸੰਗਾਤ, ਸਾਧ ਸੰਗਤ ਨੂੰ ਮਿਲਿਆ ਮਹਾਰਾਜ ਕਹਿੰਦੇ ਉਹਨਾਂ ਦੀ ਹਰੀ ਜੀ ਤੁਹਾਡੇ ਚਰਨਾਂ ਨਾਲ ਪ੍ਰੀਤ ਲੱਗੀ ਹੈ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ, ਵਾਰ ਦੀ ਪੌੜੀ ਚੌਦ੍ਹਵੀਂ ਦੇ ਨਾਲ। ਮਹੱਲਾ ਪੰਜਵਾ। ਰਾਮ ਰਮਹੁ ਬਡ ਭਾਗੀ ਹੋ ਜਲ ਥਲ ਮਹੀਅਲ ਸੋਏ। ਨਾਨਕ ਨਾਮ ਅਰਾਧਿਐ ਬਿਘਨ ਨ ਲਾਗੈ ਕੋਏ। ਰਾਮ ਰਮਹੁ ਬਡ ਭਾਗੀ ਹੋ, ਇਹ ਵੱਡਿਆਂ ਭਾਗਾਂ ਵਾਲਿਓ, ਗੁਰਮੁਖੋ ਗੁਰੂ ਪਿਆਰਿਓ, ਰਾਮ ਨੂੰ ਰਮਣਾ ਕਰੋ, ਸਿਮਰਨਾ ਕਰੋ। ਕਿਹੜੇ ਰਾਮ ਨੂੰ? ਮਹਾਰਾਜ ਕਹਿੰਦੇ ਜਾਲੇ ਥਲ ਮਹੀਅਲ ਸੋਏ, ਜਿਹੜਾ ਜਾਲ ਅਰਥਾਤ ਸਮੁੰਦਰ ਦੇ ਵਿੱਚ ਵੀ ਹੈ, ਥਲ ਅਰਥਾਤ ਧਰਤੀ ਦੇ ਉੱਪਰ ਵੀ ਹੈ ਅਤੇ ਮਹੀਅਲ ਅਰਥਾਤ ਆਕਾਸ਼ ਦੇ ਵਿੱਚ ਵੀ ਹੈ। ਉਸ ਰਾਮ ਨੂੰ ਰਮਣਾ ਕਰੋ, ਵੱਡਿਆਂ ਭਾਗਾਂ ਵਾਲਿਓ, ਸਿਮਰਨਾ ਕਰੋ।
ਕਹਿੰਦੇ ਨਾਨਕ ਨਾਮ ਅਰਾਧਿਐ ਬਿਘਨ ਨਾ ਲਾਗੈ ਕੋਏ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਨਾਮ ਅਰਾਧਿਐ, ਨਾਮ ਦੀ ਆਰਾਧਨਾ ਕਰਨੇ ਦੇ ਸਦਕਾ ਬਿਘਨ ਨਾ ਲਾਗੈ ਕੋਏ। ਜੀਵਨ ਦੇ ਵਿੱਚ ਕੋਈ ਵੀ ਬਿਘਨ ਨਹੀਂ ਲੱਗਦਾ। ਮਹਾਰਾਜ ਕਹਿੰਦੇ ਰੂਹਾਨੀ ਰਸਤੇ ਦੇ ਵਿੱਚ, ਸਥੂਲ ਰਸਤੇ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਪੈਂਦੀ। ਸੋ ਅੱਗੋਂ ਪੌੜੀ ਚੌਦ੍ਹਵੀਂ ਵਾਰ ਦੇ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪੌੜੀ ਭਗਤਾ ਕਾ ਬੋਲਿਆ ਪਰਵਾਣ ਹੈ ਦਰਗਾਹ ਪਵੈ ਥਾਏ। ਭਗਤਾ ਤੇਰੀ ਟੇਕ ਰਤੇ ਸਚ ਨਾਏ। ਭਗਤਾ ਕਾ ਬੋਲਿਆ ਪਰਵਾਣ ਹੈ। ਮਹਾਰਾਜ ਕਹਿੰਦੇ ਭਗਤਾਂ ਦਾ ਬੋਲਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰਵਾਨ ਹੈ, ਕਬੂਲ ਹੈ। ਦਰਗਾਹ ਪਵੈ ਥਾਇਓ, ਹਰੀ ਦੀ ਦਰਗਾਹ ਦੇ ਵਿੱਚ ਥਾਵੇਂ ਪੈਂਦਾ ਹੈ, ਕਬੂਲ ਪੈਂਦਾ ਹੈ ਪਾਤਸ਼ਾਹ ਜੀ ਨੂੰ। ਕਹਿੰਦੇ ਭਗਤਾਂ ਤੇਰੀ ਟੇਕ ਰਤੇ ਸੱਚ ਨਾਏ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਭਗਤਾਂ ਨੂੰ ਕੇਵਲ ਤੇ ਕੇਵਲ ਤੇਰੀ ਹੀ ਟੇਕ ਹੈ, ਤੇਰੀ ਹੀ ਓਟ ਹੈ। ਰਤੇ ਸਾਚੇ ਨਾਏ, ਜਿਹੜੇ ਸੱਚੇ ਨਾਮ ਦੇ ਦੁਆਰਾ ਰੰਗੇ ਹੋਏ ਹਨ। ਕਹਿੰਦੇ ਜਿਸ ਨ ਹੋਏ ਕਿਰਪਾਲ ਤਿਸ ਕਾ ਦੂਖ ਜਾਏ। ਜਿਸ ਨ ਹੋਏ ਕਿਰਪਾਲ ਤਿਸ ਕਾ ਦੂਖ ਜਾਏ। ਜਿਹਦੇ ਤੇ ਦਿਆਲੂ ਕਿਰਪਾਲੂ ਹੁੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ, ਉਹਦਾ ਦੁੱਖ ਜਾਂਦਾ ਰਹਿੰਦਾ ਹੈ। ਕਹਿੰਦੇ ਭਗਤ ਤੇਰੇ ਦਇਆਲ ਉਹਨਾਂ ਮਿਹਰ ਪਾਏ। ਭਗਤ ਤੇਰੇ ਦਇਆਲ, ਹੇ ਦਇਆ ਦੇ ਘਰ ਪਰਮੇਸ਼ਰ ਜੀ, ਭਗਤ ਤੇਰੇ ਹੀ ਹਨ। ਉਹਨਾਂ ਮਿਹਰ ਪਾਏ, ਉਹਨਾਂ ਤੇ ਮਿਹਰ ਕਰਨੀ ਕਰੋ ਪਾਤਸ਼ਾਹ ਜੀ। ਕਹਿੰਦੇ ਦੁੱਖ ਦਰਦ ਵੱਡ ਰੋਗ ਨਾ ਪੋਹਾ ਤੇ ਸਮਾਏ। ਤੇ ਉਹਨਾਂ ਭਗਤ ਜਨਾਂ ਨੂੰ ਮਹਾਰਾਜ ਕਹਿੰਦੇ ਕੋਈ ਵੀ ਦੁੱਖ ਸਤਾਉਂਦਾ ਨਹੀਂ, ਕੋਈ ਦਰਦ ਸਤਾਉਂਦਾ ਨਹੀਂ, ਔਰ ਹਉਮੈ ਰੂਪੀ ਜਾਂ ਤ੍ਰਿਸ਼ਨਾ ਰੂਪੀ ਵੱਡਾ ਰੋਗ ਵੀ ਉਹਨਾਂ ਨੂੰ ਸਤਾਉਂਦਾ ਨਹੀਂ। ਨਾ ਪੋਹੇ ਤੇ ਸਮਾਏ, ਤੇ ਨਾ ਮਾਇਆ ਹੀ ਉਹਨਾਂ ਨੂੰ ਪੋਹ ਸਕਦੀ ਹੈ, ਦੁੱਖ ਦੇ ਸਕਦੀ ਹੈ, ਅਸਰ ਅੰਦਾਜ਼ ਹੁੰਦੀ ਉਹਨਾਂ ਤੇ। ਕਹਿੰਦੇ ਭਗਤਾਂ ਇਹੋ ਆਧਾਰ ਗੁਣ ਗੋਬਿੰਦ ਗਾਏ। ਭਗਤਾਂ ਦਾ ਕੇਵਲ ਤੇ ਕੇਵਲ ਇਹੀ ਆਧਾਰ ਹੁੰਦਾ, ਓਟ ਆਸਰਾ ਹੁੰਦਾ ਹੈ ਕਿ ਉਹ ਗੋਬਿੰਦ ਜੀ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ। ਕਹਿੰਦੇ ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ।
ਤੇ ਮਹਾਰਾਜ ਕਹਿੰਦੇ ਸਦਾ ਸਦਾ ਦਿਨ ਰਾਤ ਕੇਵਲ ਤੇ ਕੇਵਲ ਇੱਕ ਹੀ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਾ ਕਰੀਏ, ਜਾਂ ਭਗਤ ਜਨ ਧਿਆਉਂਦੇ ਹਨ। ਕਹਿੰਦੇ ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਗਾਏ। ਤੇ ਜਿਹੜੇ ਜਨ ਅਰਥਾਤ ਹਰੀ ਜੀ ਤੁਹਾਡੇ ਦਾਸ ਨੇ ਨਾ, ਤੁਹਾਡੇ ਭਗਤ ਨੇ, ਉਹ ਨਾਮ ਰੂਪੀ ਅੰਮ੍ਰਿਤ ਨੂੰ ਪੀਂਦੇ ਹੀ ਰਹਿੰਦੇ ਨੇ, ਛਕਦੇ ਹੀ ਰਹਿੰਦੇ ਨੇ। ਔਰ ਨਾਮੇ ਰਹੇ ਅਗਾਏ, ਤੁਹਾਡੇ ਨਾਮ ਅੰਮ੍ਰਿਤ ਦੇ ਸਦਕਾ ਮਹਾਰਾਜ ਕਹਿੰਦੇ ਉਹ ਰੱਜੇ ਪੁੱਜੇ ਰਹਿੰਦੇ ਨੇ, ਸੰਤੋਖ ਸਬਰ ਸ਼ੁਕਰ ਦੇ ਵਿੱਚ ਰਹਿੰਦੇ ਨੇ। ਸੋ ਅੱਗੋਂ ਪੰਦਰਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ, ਨਾਨਕ ਅਨਦਿਨ ਬਿਲਪਤੇ ਜਿਉ ਸੁਣੈ ਘਰ ਕਾਉ। ਕੋਟ ਬਿਘਨ ਤਿਸ ਲਾਗਤੇ, ਮਹਾਰਾਜ ਕਹਿੰਦੇ ਉਸ ਅਭਾਗੇ ਦੇ ਮਨਮੁਖ ਦੇ ਜੀਵਨ ਦੇ ਵਿੱਚ ਕਰੋੜਾਂ ਹੀ ਵਿਘਨ ਲੱਗਦੇ ਹਨ, ਰੁਕਾਵਟਾਂ ਪੈਂਦੀਆਂ ਨੇ। ਕਿਹਦੇ? ਜਿਸਨੋ ਵਿਸਰੈ ਨਾਉ, ਜਿਹਦੇ ਮਨ ਤੋਂ ਪਰਮੇਸ਼ਰ ਜੀ ਦਾ ਨਾਮ ਵਿਸਰ ਜਾਵੇ ਭਾਈ। ਕਹਿੰਦੇ ਨਾਨਕ ਅਨਦਿਨ ਬਿਲਪਤੇ ਜਿਉ ਸੁਣੈ ਘਰ ਕਾਉ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਰਾਤ ਦਿਨ ਉਹ ਅਭਾਗੇ ਜੀਵ ਵਿਲਕਦੇ ਹੀ ਰਹਿੰਦੇ ਨੇ। ਕਿਵੇਂ? ਕਹਿੰਦੇ ਜਿਉ ਸੁਣਿਆ ਘਰ ਕਾਉ, ਜਿਵੇਂ ਸੁਣਿਆ ਘਰ ਦੇ ਵਿੱਚ, ਸੱਖਣੇ ਘਰ ਦੇ ਵਿੱਚ ਕਾਂ ਵਿਲਕਦਾ ਰਹਿੰਦਾ ਨਾ, ਉਹ ਮਨਮੁਖ ਉਹ ਅਭਾਗੇ ਮਹਾਰਾਜ ਕਹਿੰਦੇ ਐਵੇਂ ਵਿਲਕਦੇ ਹੀ ਰਹਿੰਦੇ ਨੇ। ਸੋ ਅੱਗੋਂ ਦੂਸਰਾ ਸ਼ਲੋਕ ਮਹਾਰਾਜ ਜੀਆਂ ਦਾ ਪੌੜੀ ਪੰਦਰਵੀਂ ਦੇ ਨਾਲ। ਮਹੱਲਾ ਪੰਜਵਾ। ਪਿਰੇ ਮਿਲਾਵਾ ਜਾਥੀਐ ਸਾਈ ਸੁਹਾਵੀ ਰੁੱਤ, ਘੜੀ ਮੋਹਤ ਨਹਿ ਵਿਸਰੈ ਨਾਨਕ ਰਵੀਆ ਨਿਤ। ਪਿਰੀ ਮਿਲਾਵਾ ਜਾਥੀਐ ਸਾਈ ਸੁਹਾਵੀ ਰੁੱਤ। ਮਹਾਰਾਜ ਕਹਿੰਦੇ ਜਿਹੜੀ ਰੁੱਤ ਦੇ ਵਿੱਚ ਵੀ ਪਿਰੀ ਮਿਲਾਵਾ ਅਰਥਾਤ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮਿਲਾਪ ਹੋ ਜਾਵੇ ਨਾ, ਸਾਈ ਸੁਹਾਵੀ ਰੁੱਤ, ਉਹੀ ਰੁੱਤ ਸੋਹਣੀ ਹੁੰਦੀ ਆ ਭਾਈ ਜਿਹੜੀ ਰੁੱਤ ਦੇ ਵਿੱਚ ਵੀ ਮਹਾਰਾਜ ਦੇ ਨਾਲ ਮਿਲਾਪ ਹੋ ਜਾਵੇ। ਕਹਿੰਦੇ ਘੜੀ ਮੋਹਤ ਨਹਿ ਵਿਸਰੈ ਨਾਨਕ ਰਵੀਆ ਨਿਤ। ਉਹ ਕੇਵਲ ਤੇ ਕੇਵਲ ਇੱਕ ਘੜੀ ਅਰਥਾਤ ਚੌਵੀ ਕੁ ਮਿੰਟ ਦਾ ਸਮਾਂ ਜਾਂ ਫਿਰ ਇੱਕ ਮਹੂਰਤ ਅਰਥਾਤ ਦੋ ਘੜੀ ਦਾ ਸਮਾਂ ਵੀ ਸਾਥੋਂ ਵਿਸਰੇ ਨਾ ਅਕਾਲ ਪੁਰਖ ਵਾਹਿਗੁਰੂ। ਨਾਨਕ ਰਵੀਆ ਨਿੱਤ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨਿੱਤ ਹੀ ਉਸ ਨੂੰ ਰਵਦੇ ਰਹੀਏ, ਉਸ ਨੂੰ ਸਿਮਰਦੇ ਹੀ ਰਹੀਏ, ਚੇਤੇ ਕਰਦੇ ਹੀ ਰਹੀਏ। ਸੋ ਅੱਗੋਂ ਪੌੜੀ ਪੰਦਰਵੀਂ ਪਾਤਸ਼ਾਹ ਜੀ ਦੀ ਵਾਰ ਦੀ ਪੌੜੀ। ਸੂਰਬੀਰ ਵਰਿਆਮ ਕਿਨੈ ਨਾ ਹੋੜੀਐ, ਫੌਜ ਸਤਾਣੀ ਹਾਠ ਪੰਚਾ ਜੋੜੀਐ।
ਸੂਰ ਬੀਰ ਵਰਿਆਮ ਕਿਨੈ ਨਾ ਹੋੜੀਐ। ਬੜੇ ਬੜੇ ਸੂਰਬੀਰ ਨੇ ਧਰਤੀ ਤੇ ਯੋਧੇ ਨੇ, ਵਰਿਆਮ ਬਹਾਦਰ ਨੇ ਬੜੇ ਬੜੇ ਧਰਤੀ ਦੇ ਉੱਪਰ, ਪਰ ਮਹਾਰਾਜ ਕਹਿੰਦੇ ਕਿਨੈ ਨਾ ਹੋੜੀਐ, ਕਿਸੇ ਦੇ ਕੋਲ ਵੀ ਇਹ ਮਾਇਆ ਹੋੜੀ ਨਹੀਂ ਗਈ, ਰੋਕੀ ਨਹੀਂ ਗਈ। ਮਹਾਰਾਜ ਕਹਿੰਦੇ ਵਰਜੀ ਨਹੀਂ ਗਈ। ਕਹਿੰਦੇ ਫੌਜ ਸਤਾਣੀ ਹਾਠ ਪੰਚਾ ਜੋੜੀਐ। ਤੇ ਮਾਇਆ ਦੀ ਫੌਜ ਵੀ ਬੜੀ ਸਤਾਣੀ, ਬੜੀ ਬਲਵਾਨ ਹੈ। ਮਹਾਰਾਜ ਕਹਿੰਦੇ ਹਾਠ ਬੜੀ ਹਠੀਲੀ ਹੈ, ਬੜੇ ਹੱਠ ਵਾਲੀ ਮਾਇਆ ਦੀ ਫੌਜ। ਜੋੜੀ ਕਿਹਨਾਂ ਨੇ ਹੈ? ਪੰਚਾ ਜੋੜੀ ਹੈ। ਜਿਹੜੇ ਪੰਜ ਕਾਮਾਦਿਕ ਨੇ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਮਹਾਰਾਜ ਕਹਿੰਦੇ ਇਹਨਾਂ ਜਰਨੈਲਾਂ ਨੇ, ਇਹਨਾਂ ਸਰਦਾਰਾਂ ਨੇ ਮਾਇਆ ਦੀ ਫੌਜ ਇਕੱਠੀ ਕੀਤੀ ਹੈ ਭਾਈ। ਕਹਿੰਦੇ ਦਸ ਨਾਰੀ ਔਧੂਤ ਦੇਨ ਚਮੋੜੀਆ। ਤੇ ਜਿਹੜੇ ਵੱਡੇ ਵੱਡੇ ਔਧੂਤ ਅਰਥਾਤ ਤਿਆਗੀ ਨੇ ਨਾ, ਫਕਰ ਫਕੀਰ, ਉਹਨਾਂ ਨੂੰ ਵੀ ਦਸ ਨਾਰੀਆਂ ਅਰਥਾਤ ਦਸ ਇੰਦਰੀਆਂ ਇਹਨਾਂ ਨੇ ਚਮੋੜੀਆਂ ਹੋਈਆਂ ਨੇ, ਇਸ ਮਾਇਆ ਨੇ ਚੰਬੇੜੀਆਂ ਹੋਈਆਂ ਨੇ। ਕਹਿੰਦੇ ਜਿਣ ਜਿਣ ਲੈਨ ਰਲਾਏ ਇਹੋ ਇਹਨਾਂ ਲੋੜੀਐ। ਤੇ ਸਾਰੀ ਦੁਨੀਆ ਨੂੰ ਸਮੇਤ ਮਹਾਨ ਹਸਤੀਆਂ ਦੇ ਜਿੱਤ ਜਿੱਤ ਕੇ ਆਪਣੇ ਨਾਲ ਰਲਾਈ ਜਾਂਦੇ ਨੇ ਮਾਇਆ ਦੇ ਸੈਨਾਪਤੀ, ਮਾਇਆ ਦੇ ਸਿਪਾਹੀ। ਇਹੋ ਇਹਨਾਂ ਲੋੜੀਐ। ਤੇ ਲੋੜਦੇ ਵੀ ਇਹੋ ਕੁਝ ਹੀ ਨੇ ਇਹ ਕਿ ਸਾਰੀ ਦੁਨੀਆ ਨੂੰ ਅਧੀਨ ਕਰਕੇ ਆਪਣੇ ਨਾਲ ਰਲਾ ਲੈਣਾ। ਕਹਿੰਦੇ ਤ੍ਰੈ ਗੁਣ ਇਨ ਕੈ ਵਸ ਕਿਨੈ ਨਾ ਮੋੜੀਐ। ਤੇ ਜਿਹੜੇ ਮਾਇਆ ਦੇ ਤਿੰਨੋਂ ਗੁਣ ਨੇ ਨਾ, ਰਜੋ ਤਮੋ ਤੇ ਸਤੋ, ਜਾਂ ਫਿਰ ਜਿਹੜੇ ਤ੍ਰੈ ਗੁਣੀ ਜੀਵ ਨੇ, ਉਹ ਇਹਨਾਂ ਦੇ ਵੱਸ ਦੇ ਵਿੱਚ ਨੇ। ਇਹ ਮਾਇਆ ਅਥਵਾ ਉਸਦੇ ਜਰਨੈਲਾਂ ਜਾਂ ਸਿਪਾਹੀਆਂ ਦੇ ਨਿਯੰਤਰਣ ਦੇ ਵਿੱਚ ਨੇ, ਕੰਟਰੋਲ ਕਾਬੂ ਦੇ ਵਿੱਚ ਨੇ। ਕਿਨੈ ਨਾ ਮੋੜੀਐ, ਕਿਸੇ ਦੇ ਕੋਲੋਂ ਵੀ ਇਹ ਮਾਇਆ ਮੋੜੀ ਨਹੀਂ ਗਈ ਅੱਜ ਤਾਈਂ। ਕਹਿੰਦੇ ਭਰਮ ਕੋਟ ਮਾਇਆ ਖਾਈ ਕਹੋ ਕਿਤ ਬਿਧ ਤੋੜੀਐ। ਤੇ ਬਹੁਤ ਬਲਵਾਨ, ਬੜਾ ਪੱਕਾ, ਬੜਾ ਉੱਚਾ, ਮਹਾਰਾਜ ਕਹਿੰਦੇ ਭਰਮ ਦਾ ਕਿਲਾ ਉਸਾਰ ਕੇ ਬੈਠੀ ਆ ਮਾਇਆ। ਔਰ ਭਰਮ ਦੇ ਕਿਲੇ ਦੇ ਘੇਰੇ ਘੇਰੇ ਮਹਾਰਾਜ ਕਹਿੰਦੇ ਮਾਇਆ ਰੂਪੀ ਖਾਈ ਵੀ ਹੈ, ਜਿਹਦੇ ਚ ਮੋਹ ਰੂਪੀ ਜਲ ਛੱਡਿਆ ਹੋਇਆ ਹੈ। ਕਹੋ ਕਿਤ ਬਿਧ ਤੋੜੀਐ, ਤੇ ਦੱਸੋ ਫਿਰ ਕਿਹੜੀ ਵਿਧੀ ਦੇ ਨਾਲ ਉਹ ਕਿਲਾ ਤੋੜਿਆ ਜਾਵੇ। ਕਹਿੰਦੇ ਗੁਰ ਪੂਰਾ ਆਰਾਧ ਬਿਖਮ ਦਲ ਫੋੜੀਐ। ਭਾਈ ਕੇਵਲ ਤੇ ਕੇਵਲ ਪੂਰੇ ਗੁਰੂ ਮਹਾਰਾਜ ਜੀਆਂ ਦੀ ਆਰਾਧਨਾ ਦੇ ਸਦਕਾ ਹੀ, ਭਗਤੀ ਦੇ ਸਦਕਾ ਹੀ ਬਿਖਮ ਦਲ ਫੋੜੀਐ। ਜਿਹੜਾ ਮਾਇਆ ਦਾ ਬਿਖਮ ਦਲ ਹੈ ਨਾ, ਬਹੁਤ ਕਠਨ ਦਲ ਹੈ ਜਿਹੜਾ ਜਿਹੜਾ ਮਾਇਆ ਦੇ ਸਿਪਾਹੀਆਂ ਦਾ ਜ਼ਬਰਦਸਤ ਇਕੱਠ ਹੈ, ਮਹਾਰਾਜ ਕਹਿੰਦੇ ਇਹਨੂੰ ਫੋੜਿਆ ਜਾਂਦਾ ਹੈ ਭਾਈ। ਕਹਿੰਦੇ ਹਉ ਤਿਸ ਆਗੈ ਦਿਨ ਰਾਤ ਰਹਾ ਕਰ ਜੋੜੀਐ।
ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹਨੇ ਵੀ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਮਾਇਆ ਰੂਪੀ ਬਿਖਮ ਦਲ ਨੂੰ ਤੋੜਨਾ ਕੀਤਾ, ਮੈਂ ਦਿਨ ਰਾਤ ਅਖੰਡ ਰੂਪ ਦੇ ਵਿੱਚ ਉਸ ਗੁਰਮੁਖ ਗੁਰੂ ਪਿਆਰੇ ਦੇ ਅੱਗੇ ਰਹਾ, ਕਰ ਜੋੜੀਆ, ਆਪਣੇ ਦੋਵੇਂ ਹੱਥ ਜੋੜ ਕੇ ਸੇਵਾ ਕਰਦਾ ਰਹਾਂ, ਭਾਵ ਕਿ ਨਿਰਮਾਣ ਹੋ ਕੇ ਉਹਦੀ ਸੇਵਾ ਕਰਨੀ ਕਰਾਂ ਜਿਹਨੇ ਮਾਇਆ ਰੂਪੀ ਬਿਖਮ ਦਲ ਨੂੰ ਫੋੜਨਾ ਕੀਤਾ ਹੈ। ਸੋ ਅੱਗੋਂ ਸੋਲ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਕਿਲ ਵਿਖ ਸਭੇ ਉਤਰਨ ਨੀਤ ਨੀਤ ਗੁਣ ਗਾਓ। ਕੋਟ ਕਲੇਸਾ ਊਪਜੈ ਨਾਨਕ ਬਿਸਰੈ ਨਾਉ। ਕਿਲ ਵਿਖ ਸਭੇ ਉਤਰਨ, ਸਤਿਗੁਰੂ ਪਾਤਸ਼ਾਹ ਕਹਿੰਦੇ ਸਾਰੇ ਪਾਪ ਹੀ ਉਤਰ ਜਾਂਦੇ ਨੇ। ਕਿਵੇਂ? ਨੀਤ ਨੀਤ ਗੁਣ ਗਾਓ। ਜੇਕਰ ਨਿਤ ਨਿਤ ਅਥਵਾ ਸਦਾ ਸਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਕਰੀਏ, ਮਹਾਰਾਜ ਕਹਿੰਦੇ ਕੋਟ ਕਲੇਸਾ ਊਪਜੈ ਨਾਨਕ ਬਿਸਰੈ ਨਾਉ। ਪਰੰਤੂ ਜੇਕਰ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਿਸਰ ਜਾਵੇ ਤਾਂ ਕੋਟ ਕਲੇਸਾ ਉਪਜੈ, ਅਰਥਾਤ ਕਿ ਕਰੋੜਾਂ ਹੀ ਕਲੇਸ਼ ਜੀਵਨ ਦੇ ਵਿੱਚ ਉਪਜਦੇ ਨੇ, ਪੈਦਾ ਹੋ ਜਾਂਦੇ ਹਨ, ਉਤਪੰਨ ਹੋ ਜਾਂਦੇ ਹਨ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਮਹੱਲਾ ਪੰਜਵਾਂ। ਨਾਨਕ ਸਤਿਗੁਰ ਭੇਟਿਆ ਪੂਰੀ ਹੋਵੈ ਜੁਗਤ। ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤ। ਨਾਨਕ ਸਤਿਗੁਰ ਭੇਟਿਆ ਪੂਰੀ ਹੋਵੈ ਜੁਗਤ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਜੇ ਕਿਤੇ ਸਤਿਗੁਰੂ ਪਾਤਸ਼ਾਹ ਮਿਲ ਪੈਣ, ਸਤਿਗੁਰ ਭੇਟਿਆ, ਤਾਂ ਮਹਾਰਾਜ ਕਹਿੰਦੇ ਪੂਰੀ ਹੋਵੈ ਜੁਗਤ, ਜੀਵਨ ਦੀ ਜੁਗਤੀ ਪੂਰੀ ਹੋ ਜਾਂਦੀ ਹੈ, ਜੀਵਨ ਦੀ ਜਾਂਚ ਮੁਕੰਮਲ ਹੋ ਜਾਂਦੀ ਹੈ। ਕਿਵੇਂ? ਕਹਿੰਦੇ ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤ। ਹੱਸਦਿਆਂ ਖੇਡਦਿਆਂ ਕੱਪੜੇ ਲੱਤੇ ਪਹਿਨਦਿਆਂ ਤੇ ਭੋਜਨ ਪ੍ਰਸ਼ਾਦਾ ਖਾਂਦਿਆਂ ਮਹਾਰਾਜ ਕਹਿੰਦੇ ਵਿੱਚ ਹੀ ਸਾਰਾ ਕੁਝ ਕਰਦਿਆਂ ਮੁਕਤ ਹੋ ਜਾਵੀਦਾ, ਭਾਵ ਇਹ ਸਾਰਾ ਕੁਝ ਤਿਆਗਣਾ ਨਹੀਂ ਪੈਂਦਾ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਆਨੰਦ ਸਾਹਿਬ ਦੇ ਵਿੱਚ ਕਿਰਪਾ ਕਰਦੇ ਨੇ ਨਾ, ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਕਹਿੰਦੇ ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ, ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਓ ਪਵਿੱਤ ਸੰਗਤ ਸਬਾਈਆ। ਉਹਨਾਂ ਨੂੰ ਘਰ ਗ੍ਰਸਤੀ ਛੱਡਣੀ ਨਹੀਂ ਪੈਂਦੀ, ਜੰਗਲਾਂ 'ਚ ਜਾਣਾ ਨਹੀਂ ਪੈਂਦਾ, ਮੜੀਆਂ ਮਸਾਣਾਂ 'ਚ ਨਹੀਂ ਬਹਿਣਾ ਪੈਂਦਾ, ਗੁਫਾਵਾਂ 'ਚ ਨਹੀਂ ਵੜਨਾ ਪੈਂਦਾ। ਮਹਾਰਾਜ ਕਹਿੰਦੇ ਉਹ ਤੇ ਮਨੁੱਖਾ ਜੀਵਨ ਬਤੀਤ ਕਰਦਿਆਂ, ਹੱਸਦਿਆਂ ਖੇਡਦਿਆਂ ਪਹਿਨਦਿਆਂ ਤੇ ਖਾਂਦਿਆਂ ਪੀਂਦਿਆਂ ਵਿੱਚੇ ਹੀ ਮੁਕਤ ਹੋ ਜਾਂਦੇ ਨੇ। ਸੋ ਅੱਗੋਂ ਪੌੜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ, ਸੋ ਸਤਿਗੁਰ ਵਾਹੋ ਵਾਹੋ ਜਿਨ ਹਰਿ ਸਿਉ ਜੋੜਿਆ। ਸੋ ਸਤਿਗੁਰ ਧੰਨ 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 ਨੇ ਸਤਿਗੁਰੂ ਪਾਤਸ਼ਾਹ, ਧੰਨ ਨੇ ਸਤਿਗੁਰੂ ਪਾਤਸ਼ਾਹ। ਕਿਹੜੇ? ਜਿਨ ਭਰਮ ਗੜ ਤੋੜਿਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਅੰਦਰੋਂ ਮਾਇਆ ਦਾ ਭਰਮ ਰੂਪੀ ਗੜ, ਭਰਮ ਰੂਪੀ ਕਿਲਾ ਤੋੜ ਦਿੱਤਾ। ਕਹਿੰਦੇ ਸੋ ਸਤਿਗੁਰ ਵਾਹੋ ਵਾਹੋ ਜਿਨ ਹਰਿ ਸਿਉ ਜੋੜਿਆ। ਵਾਹ ਵਾਹ ਅਰਥਾਤ ਅਚਰਜ ਨੇ, ਅਚਰਜ ਨੇ ਐਸੇ ਸਤਿਗੁਰੂ ਪਾਤਸ਼ਾਹ, ਵਿਸਮਾਦੀ ਨੇ, ਵਿਸਮਾਦੀ ਨੇ। ਕਿਹੜੇ ਸਤਿਗੁਰੂ? ਜਿਨ ਹਰਿ ਸਿਉ ਜੋੜਿਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਸਾਨੂੰ ਹਰੀ ਜੀ ਦੇ ਚਰਨਾਂ ਨਾਲ ਜੋੜ ਦਿੱਤਾ। ਕਹਿੰਦੇ ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂਓ, ਮਹਾਰੋਗ ਬਿਕਰਾਲ ਤਿਨੈ ਬਿਦਾਰੂਓ। ਨਾਮ ਨਿਧਾਨ ਅਖੁੱਟ, ਭਾਈ ਹਰੀ ਜੀ ਦੇ ਦਰ ਤੇ, ਗੁਰ ਪਰਮੇਸ਼ਰ ਦੇ ਦਰ ਤੇ ਨਾਮ ਦੇ ਅਖੁੱਟ ਖਜ਼ਾਨੇ ਨੇ, ਅਮੁੱਕ ਖਜ਼ਾਨੇ ਨੇ। ਗੁਰ ਦੇ ਦਾਰੂ, ਤੇ ਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਸਾਨੂੰ ਨਾਮ ਰੂਪੀ ਦਾਰੂ ਬਖਸ਼ਿਆ ਹੈ, ਦਵਾਈ ਬਖਸ਼ੀ ਹੈ, ਔਖਦੀ ਬਖਸ਼ੀ ਹੈ। ਕਹਿੰਦੇ ਮਹਾਰੋਗ ਬਿਕਰਾਲ ਤਿਨੈ ਬਿਦਾਰੂਓ, ਤੇ ਉਸ ਨਾਮ ਰੂਪੀ ਦਾਰੂ ਦੇ ਸਦਕਾ, ਦਵਾਈ ਦੇ ਸਦਕਾ ਜਿਹੜਾ ਮਹਾਰੋਗ ਹੈ ਨਾ, ਦੁਨੀਆ ਦਾ ਸਭ ਤੋਂ ਵੱਡਾ ਰੋਗ ਹਉਮੈ ਰੂਪੀ ਜਾਂ ਤ੍ਰਿਸ਼ਨਾ ਰੂਪੀ, ਜਿਹੜਾ ਬੜਾ ਵਿਕਰਾਲ, ਬੜਾ ਭਿਆਨਕ ਹੈ, ਡਰਾਉਣਾ ਹੈ, ਤਿਨੈ ਬਿਦਾਰੂ, ਉਸ ਰੋਗ ਨੂੰ ਦੂਰ ਕਰ ਦਿੱਤਾ, ਪਾੜ ਕੇ ਪਰਾਂ ਸੁੱਟ ਦਿੱਤਾ ਗੁਰੂ ਮਹਾਰਾਜ ਜੀਆਂ ਨੇ। ਕਹਿੰਦੇ ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆਂ, ਜਿੱਤਾ ਜਨਮ ਅਪਾਰ ਆਪ ਪਛਾਨਿਆ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆਂ, ਨਾਮ ਰੂਪੀ ਨਿਧਾਨ ਨਿਧੀਆਂ ਦਾ ਘਰ ਖਜ਼ਾਨਾ ਪਾਇਆ। ਮਾਨੋ ਦੁਨੀਆ ਦੇ ਬਹੁਤ ਸਾਰੇ ਖਜ਼ਾਨੇ ਪਾ ਲਏ, ਕੁੱਲ ਖਜ਼ਾਨੇ ਪਾ ਲਏ, ਸਾਰੇ ਖਜ਼ਾਨੇ ਹੀ ਪਾ ਲਏ, ਨਾਮ ਰੂਪੀ ਖਜ਼ਾਨੇ ਨੂੰ ਪਾਇਆ। ਤੇ ਕਹਿੰਦੇ ਜਿੱਤਾ ਜਨਮ ਅਪਾਰ ਆਪ ਪਛਾਨਿਆ, ਅਸੀਂ ਇਸ ਅਪਾਰ ਮਨੁੱਖਾ ਜਨਮ ਨੂੰ ਜਿੱਤ ਲਿਆ। ਕਿਵੇਂ? ਆਪ ਪਛਾਨਿਆ, ਜਦੋਂ ਆਪੇ ਦੀ ਪਛਾਣ ਕੀਤੀ, ਨਿੱਜ ਦੇ ਰੂਬਰੂ ਹੋਏ, ਆਪੇ ਚੋਂ ਆਪੇ ਦੇ ਦਰਸ਼ਨ ਕੀਤੇ, ਉਦੋਂ ਅਪਾਰ ਮਨੁੱਖਾ ਜਨਮ ਨੂੰ ਜਿੱਤ ਲਿਆ। ਮਹਾਰਾਜ ਕਹਿੰਦੇ ਕਹਿੰਦੇ ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਮਹਿਮਾ ਕਥੀ ਨਾ ਜਾਏ, ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ, ਉਸ ਦੀ ਵਡਿਆਈ ਕਹੀ ਨਹੀਂ ਜਾ ਸਕਦੀ। ਗੁਰ ਸਮਰੱਥ ਦੇਵ, ਗੁਰੂ ਪਾਤਸ਼ਾਹ ਦੀ ਵਡਿਆਈ ਨਹੀਂ ਕਹੀ ਜਾ ਸਕਦੀ, ਜਿਹੜੇ ਸਾਰਾ ਕੁਝ ਕਰਨੇ ਦੇ ਸਮਰੱਥ ਨੇ, ਜਿਹੜੇ ਦੇਵ ਅਰਥਾਤ ਪ੍ਰਕਾਸ਼ ਸਰੂਪ ਪੂਜਣਯੋਗ ਹਸਤੀ ਨੇ, ਜਿਹੜੇ ਅਕਾਲ ਦਾ ਹੀ ਰੂਪ ਨੇ। ਕਹਿੰਦੇ ਗੁਰ ਪਾਰ ਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ।
ਤੇ ਗੁਰੂ ਮਹਾਰਾਜ ਹੀ ਅਸਲ ਦੇ ਵਿੱਚ ਪਾਰ ਬ੍ਰਹਮ ਪਰਮੇਸ਼ਰ ਨੇ, ਅਪਰੰਪਰ ਪਰੇ ਤੋਂ ਪਰੇ ਨੇ, ਅਲੱਖ ਦ੍ਰਿਸ਼ਟ ਨੇ, ਅਭੇਵ ਉਹਨਾਂ ਦਾ ਭੇਦ ਨਹੀਂ ਪਾਇਆ ਜਾ ਸਕਦਾ। ਸੋ ਅੱਗੋਂ ਸਤਾਰ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਏ ਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉਦਮ ਕਰੰਦਿਆਂ ਜੀਉ ਤੂੰ, ਅਰਥਾਤ ਕਿ ਇਨਸਾਨ ਹੈ ਜੀਵ ਗੁਰਮੁਖ ਗੁਰੂ ਪਿਆਰੇ, ਪ੍ਰਭੂ ਦੀ ਭਗਤੀ ਦਾ ਉਦਮ ਕਰਦਿਆਂ ਹੋਇਆਂ ਤੂੰ ਜੀਣਾ ਕਰ, ਜੀਵਨ ਬਤੀਤ ਕਰਨਾ ਕਰ। ਔਰ ਕਮਾਵਦਿਆਂ ਸੁਖ ਭੁੰਚ, ਅਰਥਾਤ ਕਿ ਨਾਮ ਦੀ ਕਮਾਈ ਕਰਦਿਆਂ ਹੋਇਆਂ ਤੂੰ ਸੁੱਖ ਨੂੰ ਭੋਗਣਾ ਕਰ। ਕਹਿੰਦਾ ਧਿਆਏ ਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤਾ। ਤੇ ਉਸ ਹਰੀ ਜੀ ਦੇ ਨਾਮ ਨੂੰ ਧਿਆਉਂਦਿਆਂ ਹੋਇਆਂ ਹੀ ਤੂੰ ਪ੍ਰਭੂ ਜੀ ਨੂੰ, ਸੁਆਮੀ ਜੀ ਨੂੰ ਮਿਲਣਾ ਕਰ। ਔਰ ਨਾਨਕ ਉਤਰੀ ਚਿੰਤ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਤੇਰੀ ਚਿੰਤਾ ਉਤਰ ਜਾਵੇਗੀ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਪੌੜੀ ਸਤਾਰ੍ਹਵੀਂ ਦੇ ਨਾਲ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ, ਨਾਨਕ ਨਾਮ ਨ ਵਿਸਰੋ ਇਕ ਘੜੀ ਕਰ ਕਿਰਪਾ ਭਗਵੰਤ। ਸੁਭ ਚਿੰਤਨ ਗੋਬਿੰਦ ਰਮਣ, ਹੈ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਸ਼ੁਭ ਚਿੰਤਨ ਦੀ ਦਾਤ ਬਖਸ਼ੋ, ਨਿਰਮਲ ਵਿਚਾਰ ਦੀ ਦਾਤ ਬਖਸ਼ੋ, ਗੋਬਿੰਦ ਰਮਣ ਗੋਬਿੰਦ ਜੀ ਦੇ ਸਿਮਰਨ ਦਾ ਸਾਨੂੰ ਦਾਤ ਬਖਸ਼ੋ ਪਾਤਸ਼ਾਹ ਜੀ। ਨਿਰਮਲ ਸਾਧੂ ਸੰਗ ਤੇ ਪਵਿੱਤਰ ਸਾਧੂਆਂ ਦੀ ਸੰਗਤ ਬਖਸ਼ੋ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ। ਕਹਿੰਦੇ ਨਾਨਕ ਨਾਮ ਨਾ ਵਿਸਰੋ ਇੱਕ ਘੜੀ ਕਰ ਕਿਰਪਾ ਭਗਵੰਤ। ਹੇ ਭਗਵੰਤ ਜੀ, ਹੇ ਭਗਵਾਨ ਜੀ, ਸਾਡੇ ਤੇ ਐਸੀ ਕਿਰਪਾ ਕਰੋ ਕਿ ਕੇਵਲ ਤੇ ਕੇਵਲ ਇੱਕ ਘੜੀ ਮਾਤਰ ਵੀ ਸਾਥੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਨਾ ਵਿਸਰੇ। ਸੋ ਅੱਗੋਂ ਵਾਰ ਦੀ ਸਤਾਰ੍ਹਵੀਂ ਪੌੜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਐ, ਜਿਸ ਮਿਲ ਜਪਿਆ ਨਾਉ ਤਿਸ ਜੀਉ ਅਰਪੀਐ। ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਐ। ਜਦੋਂ ਸਾਰੇ ਬੰਨੇ ਸਾਰਾ ਕੁਝ ਤੇਰਾ ਕੀਤਾ ਹੀ ਹੋ ਰਿਹਾ ਹੈ ਅਕਾਲ ਪੁਰਖ ਵਾਹਿਗੁਰੂ ਜੀ, ਤੇ ਫਿਰ ਕਾਹਦੇ ਲਈ ਡਰਦੇ ਫਿਰਨਾ ਹੈ? ਤੇਰੀ ਰਜ਼ਾ ਹੈ, ਤੇਰਾ ਭਾਣਾ, ਤੇਰਾ ਹੁਕਮ ਹੀ ਵਰਤ ਰਿਹਾ ਸਾਰੇ ਬੰਨੇ, ਡਰ ਕਾਹਦਾ ਹੈ? ਕਹਿੰਦੇ ਜਿਸ ਮਿਲ ਜਪਿਆ ਨਾਉ ਤਿਸ ਜੀਉ ਅਰਪੀਐ। ਤੇ ਜਿਹੜਾ ਗੁਰੂ ਮਹਾਰਾਜ ਜੀਆਂ ਨੂੰ ਮਿਲਿਆ ਹਰੀ ਜੀ ਦੇ ਨਾਮ ਨੂੰ ਜਪੀਦਾ, ਤਿਸ ਜੀਉ ਅਰਪਿਆ, ਉਸ ਗੁਰੂ ਮਹਾਰਾਜ ਜੀਆਂ ਨੂੰ ਆਪਣਾ ਜੀ ਅਰਪਣ ਕਰ ਦੇਵੀਏ ਭਾਈ, ਭੇਟ ਕਰ ਦੇਵੀਏ। ਕਹਿੰਦੇ ਆਇਆ ਚਿੱਤ ਨਿਹਾਲ ਸਾਹਿਬ ਬੇਸੁਮਾਰ, ਤਿਸਨੋ ਪੋਹੈ ਕਵਣ ਜਿਸ ਵੱਲ ਨਿਰੰਕਾਰ। ਆਇਐ ਚਿੱਤ ਨਿਹਾਲ, ਚਿੱਤ ਦੇ ਵਿੱਚ ਪਾਤਸ਼ਾਹ ਜੀ ਦਾ ਧਿਆਨ ਆਉਂਦਿਆਂ ਹੀ ਨਿਹਾਲ ਹੋ ਜਾਵੀਦਾ, ਦੁੱਖਾਂ ਤੋਂ ਰਹਿਤ ਹੋ ਜਾਵੀਦਾ। ਸਾਹਿਬ ਬੇਸੁਮਾਰ, ਉਹ ਜਿਹੜਾ ਮਾਲਕ ਹੈ ਨਾ ਬੇਸ਼ੁਮਾਰ ਗਿਣਤੀਆਂ ਮਿਣਤੀਆਂ ਤੋਂ ਰਹਿਤ, ਜੇ ਕਿਤੇ ਉਹ ਸਾਡੇ ਚੇਤੇ ਦੇ ਵਿੱਚ ਆ ਜਾਵੇ ਤੇ ਚੇਤੇ 'ਚ ਆਉਂਦਿਆਂ ਹੀ ਨਿਹਾਲ ਹੋ ਜਾਈਦਾ। ਕਹਿੰਦੇ ਤਿਸਨੋ ਪੋਹੈ ਕਵਣ ਜਿਸ ਵੱਲ ਨਿਰੰਕਾਰ। ਤੇ ਮਹਾਰਾਜ ਕਹਿੰਦੇ ਜਿਹਦੇ ਵੱਲ ਨਿਰੰਕਾਰ ਭਾਵ ਆਕਾਰ ਤੋਂ ਰਹਿਤ ਨਿਰਗੁਣ ਬ੍ਰਹਮ ਜੀ ਖੁਦ ਹੋਣ, ਤਿਸ ਨੂੰ ਪੋਹੈ ਕਵਣ, ਉਹਨੂੰ ਭਲਾ ਕੌਣ ਪੋਹ ਸਕਦਾ, ਉਹ 'ਤੇ ਕੌਣ ਦੱਬਾ ਪਾ ਸਕਦਾ, ਉਹਨੂੰ ਕੌਣ ਡਰਾ ਸਕਦਾ, ਉਹ 'ਤੇ ਕੌਣ ਅਸਰ ਅੰਦਾਜ਼ ਹੋ ਸਕਦਾ, ਭਾਵ ਕਿ ਕੋਈ ਵੀ ਨਹੀਂ। ਕਹਿੰਦਾ ਸਭ ਕਿਛ ਤਿਸ ਕੈ ਵਸ ਨ ਕੋਈ ਬਾਹਰਾ, ਸੋ ਭਗਤਾ ਮਨ ਵੁਠਾ ਸੱਚ ਸਮਾਹਰਾ। ਸਭ ਕਿਛ ਤਿਸ ਕੈ ਵਸ, ਸਾਰਾ ਕੁਝ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਸ ਦੇ ਵਿੱਚ ਹੀ ਹੈ, ਨਿਯੰਤਰਣ ਕਾਬੂ ਕੰਟਰੋਲ ਦੇ ਵਿੱਚ ਹੀ ਹੈ। ਨਾ ਕੋਈ ਬਾਹਰਾ, ਕੋਈ ਵੀ ਉਹਦੇ ਹੁਕਮ ਤੋਂ ਬਾਹਰਾ ਨਹੀਂ, ਆਕੀ ਨਹੀਂ ਬਾਗੀ ਨਹੀਂ। ਕਹਿੰਦਾ ਸੋ ਭਗਤਾ ਮਨ ਵੁਠਾ ਸੱਚ ਸਮਾਹਰਾ, ਤੇ ਉਹ ਅਕਾਲ ਪੁਰਖ ਵਾਹਿਗੁਰੂ ਭਗਤਾਂ ਦੇ ਮਨ ਦੇ ਵਿੱਚ ਵਸਿਆ ਹੋਇਆ ਹੈ। ਕਿਵੇਂ? ਸੱਚ ਸਮਾਹਰਾ, ਸੱਚ ਦੇ ਸਦਕਾ ਮਹਾਰਾਜ ਕਹਿੰਦੇ ਸਾਰੇ ਪਸਾਰੇ 'ਚ ਸਮਾਇਆ ਹੋਇਆ ਪ੍ਰਤੀਤ ਹੁੰਦਾ ਹੈ। ਕਹਿੰਦਾ ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ, ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਤੇਰੇ ਦਾਸ ਧਿਆਇਨ ਤੁਧ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਦਾਸ, ਤੇਰੇ ਚਾਕਰ, ਤੇਰੇ ਸੇਵਕ ਤੈਨੂੰ ਧਿਆਉਣਾ ਕਰਦੇ ਹਨ। ਤੂੰ ਰੱਖਣ ਵਾਲਿਆ, ਤੂੰ ਉਹਨਾਂ ਨੂੰ ਰੱਖਣ ਵਾਲਾ ਹੈ ਪਾਤਸ਼ਾਹ ਜੀ। ਕਹਿੰਦਾ ਸਿਰ ਸਭਨਾ ਸਮਰੱਥ ਨਦਰ ਨਿਹਾਲਿਆ, ਤੂੰ ਸਾਰਿਆਂ ਦੇ ਸਿਰ ਤੇ ਸਾਰਾ ਕੁਝ ਕਰਨ ਦੇ ਸਮਰੱਥ ਹੈ ਪਾਤਸ਼ਾਹ ਜੀ। ਨਦਰ ਨਿਹਾਲਿਆ, ਤੂੰ ਆਪਣੀ ਕਿਰਪਾ ਦ੍ਰਿਸ਼ਟੀ ਦੇ ਨਾਲ ਸਾਰਿਆਂ ਨੂੰ ਨਿਹਾਲ ਕਰੀ ਜਾਂਦਾ, ਗਦਗਦ ਕਰੀ ਜਾਂਦਾ ਹੈ ਆਪਣੀ ਦਇਆ ਦ੍ਰਿਸ਼ਟੀ ਦੇ ਦੁਆਰਾ। ਕਹਿੰਦਾ ਤੇਰੇ ਦਾਸ ਧਿਆਇਨ ਤੁਧ ਤੂੰ ਰੱਖਣ ਵਾਲਿਆ, ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।